ਸਤਿ ਸ਼੍ਰੀ ਅਕਾਲ ਜੀ ਸਾਰੇ ਪਰਿਵਾਰ ਨੂੰ, ਜਿੰਨੇ ਵੀ ਅਵਤਾਰ ਰੇਡੀਓ ਦੇ ਨਾਲ ਜੁੜੇ ਹੋਏ ਆ, ਚਾਹੇ ਉਹ ਫੇਸਬੁੱਕ ਦੇ ਮਾਰਫਤ ਜੁੜੇ ਹੋਏ ਆ, ਚਾਹੇ ਐਪ ਦੇ ਥਰੂ ਜੁੜੇ ਹੋਏ ਨੇ, ਤੇ ਚਾਹੇ ਉਹ ਰੇਡੀਓ ਤੇ, ਤੇ ਚਾਹੇ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਹੁਣਾਂ ਦੇ ਕਿਸੇ ਵੀ ਕਾਰਜ ਦੇ ਨਾਲ ਜੁੜੇ ਹੋਏ ਆ। ਤਾਂ ਜਿਵੇਂ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਸੇਵਾ ਚੱਲ ਰਹੀ ਆ, ਸਾਡੇ ਬੱਚੇ, ਵੀਰ ਤੇ ਬਜ਼ੁਰਗ ਸੇਵਾ ਕਰ ਰਹੇ ਨੇ। ਤੇ ਅੱਜ ਜਿਹੜਾ ਅਸੀਂ ਖੜ੍ਹੇ ਹਾਂ ਜੀ, ਅੱਜ ਅਸੀਂ ਮੇਨ ਰੋਡ ਤੇ ਖੜ੍ਹੇ ਹਾਂ। ਮੇਨ ਰੋਡ ਆ ਜੀ ਇਹ ਕਪੂਰਥਲੇ ਤੋਂ ਸੁਲਤਾਨਪੁਰ ਦੀ ਐਂਟਰੀ ਤੇ। ਤੇ ਅੱਜ ਅਸੀਂ ਸੰਤ ਘਾਟ, ਗੁਰਦੁਆਰਾ ਸੰਤ ਘਾਟ ਦੇ ਜਿੱਥੋਂ ਰਾਹ ਚੱਲਦਾ ਹੈ, ਉੱਥੇ ਸੇਵਾ ਵੀਰ ਕਰ ਰਹੇ ਨੇ। ਤੇ ਅੱਜ ਗਰਮੀ ਵੀ ਬਹੁਤ ਆ, ਹਵਾ ਭੋਰਾ ਨਹੀਂ ਵਗ ਰਹੀ ਤੇ ਇੰਨੀ ਹੁਮਸ ਦੇ ਵਿੱਚ ਸਾਡੇ ਵੀਰ ਜਿਹੜੇ ਆ ਸੇਵਾ ਕਰ ਰਹੇ ਨੇ। ਤੇ ਇਹ ਮੇਨ ਰਾਹ ਜਿਹੜਾ ਆ ਸੰਤ ਘਾਟ ਤੋਂ ਹੁੰਦਾ ਹੋਇਆ ਇਹ ਜਾਊਗਾ ਜੀ ਨਿਰਮਲ ਕੁਟੀਆ ਸੀਚੇਵਾਲ ਨੂੰ, ਮੰਡੀ ਵੱਲ ਨੂੰ, ਬੇਰ ਸਾਹਿਬ ਵੱਲ ਨੂੰ। ਤੇ ਆਓ ਫਿਰ ਵੀਰਾਂ ਦੇ ਨਾਲ ਗੱਲਬਾਤ ਕਰਦੇ ਹਾਂ, ਥੋੜ੍ਹਾ ਜਿਹਾ ਉਹਨਾਂ ਦਾ ਨਜ਼ਰੀਆ ਵੀ ਲੈਂਦੇ ਹਾਂ, ਕਿਉਂਕਿ ਜਿਹੜੀ ਸੇਵਾ ਦੀ ਗੱਲ ਕਰਦੇ ਹਾਂ, ਨਿਸ਼ਕਾਮ ਸੇਵਾ ਦੀ ਗੱਲ ਕਰਦੇ ਹਾਂ, ਤਾਂ ਸਾਡੇ ਵੀਰ ਵੱਖ-ਵੱਖ ਜੁੜਦੇ ਨੇ, ਹਰ ਰੋਜ਼ ਵੱਖ-ਵੱਖ ਪਿੰਡਾਂ ਤੋਂ ਆਉਂਦੇ ਨੇ। ਉਹਨਾਂ ਦੇ ਤਜਰਬੇ ਸਭ ਦੇ ਵੱਖਰੇ ਵੱਖਰੇ ਨੇ, ਹਨਾ, ਸੇਵਾ ਕਰਨ ਦੀ ਭਾਵਨਾ ਸਭ ਦੀ ਵੱਖਰੀ ਪਿਆਰੀ ਆ। ਆਓ ਵੀਰ ਜੀ ਹੁਣਾਂ ਨਾਲ ਗੱਲ ਕਰਦੇ ਹਾਂ, ਜਿਹੜੀ ਸ਼ੁਰੂਆਤ ਦੇ ਵਿੱਚ ਹੀ ਲੱਗੇ ਹੋਏ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਆ ਜੀ ਆਪਣਾ?
ਮੇਰਾ ਨਾਂ ਜੀ ਸਿਮਰਜੀਤ ਸਿੰਘ ਜੀ।
ਸਿਮਰਜੀਤ ਜੀ, ਕਿੱਥੋਂ ਹੋ ਤੁਸੀਂ, ਤੁਹਾਡਾ ਕਿਹੜਾ ਨਗਰ ਆ?
ਮੈਂ ਜੀ ਕਪੂਰਥਲੇ ਤੋਂ ਹਾਂ ਜੀ।
ਖਾਸ ਕਪੂਰਥਲੇ ਤੋਂ ਆਏ ਹੋ?
ਹਾਂਜੀ ਹਾਂਜੀ।
ਤੇ ਕਿਹੜਾ ਮੁਹੱਲਾ ਆ ਵੱਜਦਾ ਆਪਣਾ?
ਆਪਣੇ ਕਪੂਰਥਲੇ ਗੋਇੰਦਵਾਲ ਰੋਡ ਚੁੰਗੀ ਦੇ ਲਾਗੇ ਆਪਣਾ ਘਰ ਆ ਜੀ, ਡੋਗਰਾਵਾਲ ਮੋੜ ਤੇ। ਹਾਂਜੀ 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 ਹਾਂਜੀ।
ਅੱਛਾ, ਚੁੰਗੀ ਦੇ ਲਾਗੇ ਡੋਗਰਾਵਾਲ ਮੋੜ ਤੇ। ਤੇ ਭਾਜੀ, ਸਬੱਬ ਕਿਵੇਂ ਬਣਿਆ ਇੱਥੇ ਸੇਵਾ ਦਾ, ਹਨਾ? ਕਿਉਂਕਿ ਅਸੀਂ ਤਾਂ ਸੋਚਦੇ ਸੀ ਕਿ ਸਾਰੇ ਇੱਧਰ ਪਿੰਡਾਂ ਵਾਲੇ, ਪਰ ਸ਼ਹਿਰਾਂ ਵਾਲੇ।
ਨਹੀਂ, ਅਸੀਂ ਪਹਿਲਾਂ ਜੀ ਇੱਥੇ ਫੌਜੀ ਕਲੋਨੀ ਰਹਿੰਦੇ ਸੀਗੇ ਤੇ ਇੱਥੋਂ ਫਿਰ ਅਸੀਂ ਚਲੇ ਗਏ ਆ ਕਪੂਰਥਲੇ, ਪਰ ਅਸੀਂ ਉਦੋਂ ਤੋਂ ਹੀ ਜੁੜੇ ਹੋਏ ਆ ਜੀ ਇੱਥੇ।
ਠੀਕ ਆ ਜੀ। ਠੀਕ ਹੈ ਜੀ।
2000 ਸੰਨ 'ਚ ਜਦੋਂ ਬਾਬੇ ਇੱਥੇ ਆਪਣੇ ਆਏ ਆ ਤੇ ਵਈ ਦੀ ਸੇਵਾ ਸ਼ੁਰੂ ਹੋਈ ਆ, ਅਸੀਂ ਉਸ ਵੇਲੇ ਇੱਥੇ ਆ ਗਏ ਸੀ ਜੀ।
ਜੀ ਜੀ। ਵਾਹ ਜੀ ਵਾਹ, ਬਹੁਤ ਵਧੀਆ।
ਹਾਂਜੀ ਹਾਂਜੀ।
ਤੇ
ਤੇ ਉਦੋਂ ਤੇ ਫਿਰ ਅਸੀਂ ਵੀ ਬਾਬਿਆਂ ਦੇ ਨਾਲ ਹੀ, ਮੈਂ ਤਾਂ ਉੱਦਾਂ ਬਾਹਰ ਆ ਜੀ ਫਿਲਪਾਈਨ ਤੇ, ਹੁਣ ਮੈਂ ਆਇਆ ਸੀਗਾ, ਛੁੱਟੀ ਆਇਆ ਸੀ, ਤੇ ਉਦੋਂ ਬਾਅਦ ਚ ਫਿਰ ਮੈਂ ਫਿਰ ਇੱਥੇ ਸੇਵਾ ਤੇ ਰੋਜ਼ ਆਈਦਾ ਸਵੇਰੇ, ਨਾਲੇ 2 ਘੰਟੇ ਸੇਵਾ ਕਰ ਜੀਦੀ ਆ ਜੀ, ਤੇ ਨਾਲੇ ਮਹਾਂਪੁਰਸ਼ਾਂ ਦੇ ਦਰਸ਼ਨ ਹੋ ਜਾਂਦੇ ਆ ਜੀ।
ਠੀਕ ਹੈ ਜੀ। ਜੀ।
ਤੇ ਹਾਂਜੀ ਹਾਂਜੀ
ਬਹੁਤ ਵਧੀਆ। ਤੇ ਵੀਰ ਜੀ, ਸਬੱਬ ਬਣਿਆ, ਕਹਿੰਦੇ ਹੁਣ ਛੁੱਟੀਆਂ ਤੇ ਆਏ ਹੋਏ ਤੇ ਲਾਹਾ ਲੈ ਲਈਏ ਨਾ।
ਹਾਂਜੀ ਹਾਂਜੀ, ਲਾਹਾ ਲੈ ਲਈਏ ਜੀ, ਇਹ ਤਾਂ ਦਿਨ ਤੁਹਾਨੂੰ ਪਤਾ ਹੀ ਆ, ਹਨਾ।
ਜੀ ਬਿਲਕੁਲ ਜੀ। ਤੇ ਕਿਉਂਕਿ ਜੇ ਤੁਸੀਂ 2000 ਸਨ ਦੀ ਗੱਲ ਕੀਤੀ ਹੈ ਤਾਂ ਫਿਰ ਸੇਵਾ ਆਰੰਭ ਤਾਂ ਤੁਹਾਨੂੰ ਫਿਰ ਪਤਾ ਹੋਊਗਾ ਤੁਸੀਂ।
ਹਾਂਜੀ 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 ਹਾਂਜੀ। ਅਸੀਂ ਵਹੀਂ ਦੇ ਵਿੱਚ ਵੀ ਆਪਣੀ ਬੂਟੀ ਵੀ ਨਾਲ ਕਢਾਈ ਹੋਈ ਆ ਜੀ।
ਤੇ ਫਿਰ ਥੋੜਾ ਜਿਹਾ ਉਸ ਸਮੇਂ ਦਾ ਦ੍ਰਿਸ਼ ਜਿਹੜਾ ਸੀ ਉਹ ਦੱਸੋ, ਇੱਧਰ ਸ਼ਾਮ ਵੱਲ ਨੂੰ ਥੋੜਾ ਜਿਹਾ ਹੋ ਜਾਓ ਵੀਰ ਜੀ, ਕਿਉਂਕਿ ਹੁਮਸ ਵੀ ਅੱਜ।
ਤੇ ਹਾਂਜੀ ਹਾਂਜੀ। ਉਦੋਂ ਉਸ ਸਮੇਂ 'ਚ ਤਾਂ ਜੀ ਪਿੰਡ ਦੇ ਵੀ ਕਾਫੀ ਕਾਫੀ ਬੰਦੇ ਹੁੰਦੇ ਸੀ, ਸਾਰਾ ਪਿੰਡ ਸਾਡਾ ਫੌਜੀ ਕਲੋਨੀ।
ਜੀ। ਜੀ।
ਫਿਰ ਟਰੈਕਟਰ ਵੀ ਲੈ ਕੇ ਆਉਂਦੇ ਸੀ ਪਿੰਡ ਵਾਲੇ, ਤਾਂ ਬਾਕੀ ਅਸੀਂ ਬੂਟੀ ਕੱਢਣ ਵੀ ਆਈਦਾ ਸੀ ਸਾਰੇ ਨਾਲ।
ਜੀ।
ਤੇ ਫਿਰ ਅਸੀਂ ਇਹ ਝਾੜੂ ਦੀ ਸੇਵਾ ਕਰਦੇ ਹੁੰਦੇ ਸੀ ਸਵੇਰੇ, ਰਾਤ ਨੂੰ 2 ਵਜੇ ਨਾ ਆਪਣੇ ਜਦੋਂ ਬੱਸ ਆਉਂਦੀ ਸੀਗੀ।
ਹੂੰ, ਹਾਂਜੀ ਹਾਂਜੀ, ਤੜਕੇ ਹੁੰਦੀ, ਹਾਂਜੀ।
ਹਾਂਜੀ, ਆਪਾਂ ਤੜਕੇ ਉਸ ਵੇਲੇ ਤੇ ਬੱਸੇ ਅਸੀਂ ਸੇਵਾ ਕਰਨ ਆਈਦਾ ਸੀ ਜੀ ਸਾਰੇ ਜਣੇ। ਤੇ ਉਦੋਂ ਸਾਡੀ ਫਿਰ ਉਦੋਂ ਤੋਂ ਹੀ ਫਿਰ ਖਿੱਚ ਇਸ ਪਾਸੇ ਨੂੰ ਫਿਰ ਲੱਗ ਗਈ, ਕਿਉਂਕਿ ਸਾਡੇ ਪਹਿਲਾਂ ਇਹ ਮੰਮੀ ਡੈਡੀ ਪਹਿਲਾਂ ਇਸ ਪਾਸੇ ਸੀ, ਫਿਰ ਅਸੀਂ ਵੀ ਨਾਲ ਹੀ ਫਿਰ ਉਹਨਾਂ ਦੇ ਲੱਗ ਗਏ ਜੀ ਇਸ ਪਾਸੇ।
ਆਪਾਂ ਸੜਕ ਪਾਰ ਕਰ ਲਈਏ ਕਿਉਂਕਿ ਨਾਲੇ ਤੁਹਾਨੂੰ ਥੋੜੀ ਹਵਾ ਵੀ ਆਜੂ ਤੇ ਨਾਲੇ ਜਿਹੜੇ ਬਜ਼ੁਰਗ ਕਾਰਜ ਕਰਦੇ ਉਹ ਆਪਾਂ ਦੇਖ ਲਾਂਗੇ ਹਨਾ, ਕਿਉਂਕਿ ਬਹੁਤ ਮਿਹਨਤ ਲੱਗਦੀ ਆ।
ਹਾਂਜੀ ਹਾਂਜੀ ਹਾਂਜੀ।
ਇੱਕ ਆਹ ਰੰਬੀ ਜਿਹੜੀ ਬਣਾਈ ਹੋਈ, ਰੰਬੀ ਨੂੰ ਇੱਕ ਡੰਡਾ ਲਾਇਆ, ਇੱਕ ਨਵਾਂ ਹੀ ਤਜਰਬਾ।
ਜੀ ਜੀ।
ਇਹ ਕਿਹਦੀ ਕਾਢ ਆ ਏਦਾਂ ਦੀ?
ਇਹ ਬਾਬਾ ਜੀ ਦੀ ਕਾਢ ਆ ਜੀ ਇਹ।
ਹਾਂ, ਵੀ ਖੜੇ ਖੜੇ ਸਾਰੇ ਕੰਮ ਕਰੀ ਦਾ।
ਇਹ ਇਹ ਹਾਂਜੀ ਹਾਂਜੀ, ਉਹੀ, ਕਿਉਂਕਿ ਬਜ਼ੁਰਗ ਆ ਜੀ, ਉਹਨਾਂ ਕੋਲ ਬੈਠਿਆ ਨਹੀਂ ਜਾਂਦਾ ਜ਼ਿਆਦਾ ਚਿਰ, ਤੇ ਇਹ ਫਿਰ ਡੰਡਿਆਂ ਨੂੰ ਲਾ ਕੇ ਆਪਣੇ ਰੰਬੀਆਂ, ਤੇ ਉਹਦੇ ਨਾਲ ਫਿਰ ਸੌਖਾ ਹੋ ਜਾਂਦਾ ਜੀ।
ਜੀ। ਹਾਂਜੀ ਹਾਂਜੀ। ਕਲਾਕਾਰੀ ਕਲਾਕਾਰੀ ਕੀਤੀ ਹੋਈ ਆ।
ਹਾਂਜੀ, ਤੇ ਲੱਕ ਵੀ ਨਹੀਂ ਦੁਖਦਾ ਬਜ਼ੁਰਗਾਂ ਦਾ ਇਹਦੇ ਨਾਲ, ਤੇ ਖੜੇ ਖੜੇ ਗੋਡੀ ਵੀ ਕਰ ਲੈਂਦੇ ਆ, ਤੇ ਨਾਲੇ ਇਹਨਾਂ ਦੀ ਸੈਰ ਵੀ ਹੋ ਜਾਂਦੀ ਇਹਦੇ ਨਾਲ।
ਹਾਂਜੀ ਹਾਂਜੀ। ਹਾਂ, ਬਹੁਤ। <laughs> ਜਿਹੜੇ ਕਪੂਰਥਲੇ ਤੋਂ ਆ ਕੇ ਵੀਰ ਸਾਡੇ ਸੇਵਾ ਕਰ ਰਹੇ ਆ ਤੇ ਇਹ ਸੈਰ ਵੀ ਕਰਦੇ, ਸੈਰ ਦੇ ਬਹਾਨੇ ਵੀ ਨਾ ਇੱਕ ਪੰਥ ਜ਼ਿਆਦੇ ਕਾਜ ਕਰ ਰਹੇ ਹੋ ਤੁਸੀਂ, ਤੁਹਾਨੂੰ ਪਤਾ।
ਹਾਂਜੀ ਹਾਂਜੀ ਹਾਂਜੀ। ਜੀ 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 ਜੀ। ਚਲੋ ਇਹ ਤਾਂ ਮਹਾਰਾਜ ਦੀ ਕਿਰਪਾ ਜੀ, ਉਹੀ ਕਰਾਉਣ ਵਾਲੇ ਆ।
ਜੀ।
ਤੇ ਚਲੋ।
ਚਲੋ ਕਿਰਪਾ ਤਾਂ ਹੈਗੀ ਹੈ ਭਾਜੀ।
ਹਾਂਜੀ
ਦੇਖਿਓ ਹੁਣ ਜਦੋਂ ਤੁਸੀਂ ਪਹਿਲੇ ਇੱਥੇ ਆਏ ਸੀ ਨਾ, ਪਹਿਲਾਂ ਸੇਵਾ ਤੇ ਸ਼ੁਰੂਆਤ ਤੇ ਹਨਾ, ਉਦੋਂ ਸਾਡੀ ਬਿਰਤੀ ਹਨਾ ਕੀ ਸੀ ਹਨਾ, ਕੀ ਸੋਚਦੇ ਸੀ, ਕੀ ਡਰਦੇ ਸੀ, ਕਿੱਦਾਂ, ਮਤਲਬ ਉਹਨੂੰ ਥੋੜਾ ਜਿਹਾ ਬਿਆਨ ਕਰੀਏ, ਕਿਉਂਕਿ ਸ਼ਬਦਾਂ ਦੇ ਵਿੱਚ ਥੋੜਾ ਜਿਹਾ ਮੈਂ ਵੀ ਚਾਹੂੰਗੀ ਬਿਆਨ ਕਰਨਾ, ਕਿਉਂਕਿ ਉੱਦਾਂ ਅਸੀਂ ਵੀ ਇੰਨਾ ਨਹੀਂ ਬੋਲ ਪਾਉਂਦੇ।
ਹਾਂਜੀ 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 ਹਾਂਜੀ। ਬਹੁਤ। ਨਹੀਂ ਨਹੀਂ ਜੀ, ਜਦੋਂ ਅਸੀਂ ਉਸ ਵੇਲੇ ਆਏ ਸੀ, ਅਸੀਂ ਅਣਜਾਣ ਸੀ ਕਈ ਗੱਲਾਂ ਤੋਂ।
ਹੂੰ।
ਸਾਨੂੰ ਇਹ ਨਹੀਂ ਸੀ ਪਤਾ ਕਿ ਇਹ ਜਿਹੜੀ ਕੁਦਰਤ ਹੈ, ਇਹਦੇ ਨਾਲ ਪਿਆਰ ਕਰੀਦਾ।
ਹੂੰ।
ਇਹ ਜਿਹੜੇ ਬੂਟੇ ਆ ਸਾਨੂੰ ਬੜਾ ਕੁਝ ਦਿੰਦੇ ਆ। ਬਾਬਾ ਜੀ ਤੋਂ ਪਤਾ ਲੱਗਾ ਸਾਨੂੰ ਕਿ ਇਹ ਜਿਹੜੇ ਬੂਟੇ ਆ ਜਿਹੜੇ ਇਹ ਸਾਡੇ ਜੀਵਨ ਦਾ ਆਧਾਰ ਆ ਇੱਕ।
ਜੀ। ਜੀ।
ਇਹਦੇ ਨਾਲ ਇਸ ਬੂਟਿਆਂ ਕਰਕੇ ਹੀ ਸਾਨੂੰ ਆਕਸੀਜਨ ਮਿਲਦੀ ਆ, ਹੋਰ ਸਾਨੂੰ ਛਾਵਾਂ ਮਿਲਦੀਆਂ, ਹੋਰ ਬੜਾ ਕੁਛ ਇਹਨਾਂ ਬੂਟਿਆਂ ਕਰਕੇ।
ਜੀ।
ਹੁਣ ਆਪਾਂ ਜਾਈਏ ਇਸ ਰੋਡ ਤੇ, ਜਦੋਂ ਜਾਈਦਾ ਹੁਣ ਕਪੂਰਥਲੇ ਨੂੰ, ਤੇ ਹੁਣ ਕਈ ਬੂਟੇ ਵੱਢ ਦਿੱਤੇ ਆ।
ਜੀ।
ਤੇ ਹਾਂਜੀ, ਉਹਦੇ ਕਰਕੇ ਨਾ ਕਈ ਹੁਣ ਜਿੱਦਾਂ ਕਈ ਲੋਕਾਂ ਨੇ ਕਈ ਗਰਮੀ 'ਚ ਸਾਈਕਲ ਤੇ ਵੀ ਆਉਂਦੇ ਆ, ਉਹਨਾਂ ਲਈ ਵੀ ਔਖਾਈ ਹੋ ਜਾਂਦੀ, ਕਿਸੇ ਨੇ ਸਾਹ ਲੈਣਾ ਹੁੰਦਾ, ਉਹ ਫਿਰ ਦੇਖਦਾ ਕਿਤੇ ਛਾਂ ਦੇਖਦਾ ਆ।
ਬਹੁਤ ਵੱਡੇ ਰੱਬ। ਜੀ ਜੀ। ਹੂੰ। ਹੂੰ।
ਜਿਹੜੇ ਹੁਣ ਇੱਦਾਂ ਆ, ਆਪਾਂ ਜਦੋਂ ਰੋਡ ਤੇ ਚੜ੍ਹ ਜੀਦਾ ਇਸ ਤੇ, ਤੇ ਉਦੋਂ ਇੰਨਾ ਨਜ਼ਾਰਾ ਆਉਂਦਾ, ਇੰਨਾ ਆਨੰਦ ਆਉਂਦਾ, ਕਹਿਣਾ ਸਵਰਗ ਵਿੱਚ ਆ ਗਏ।
ਜੀ ਜੀ। ਬਿਲਕੁਲ।
ਹਾਂਜੀ ਹਾਂਜੀ
ਤਾਂ ਬਹੁਤ ਵਧੀਆ ਲੱਗਾ ਵੀਰੇ ਕਿ ਤੁਸੀਂ ਹਨਾ ਆਪਣੀਆਂ ਭਾਵਨਾਵਾਂ ਦੱਸੀਆਂ।
ਹਾਂਜੀ
ਹੁਣ ਜਿਹੜੇ ਬੱਚੇ, ਜਿਹੜੇ ਵੀਰ ਹਨਾ ਉਮਰ ਦੇ ਤਕਾਜ਼ੇ ਨੂੰ ਦੇਖਦੇ ਹੋਏ ਜਿਹੜੇ ਵੀਰ ਵਿਹਲੇ ਨੇ, ਕਿਉਂਕਿ ਦੋ ਕੰਮ ਹੋ ਜਾਂਦੇ, ਇੱਕ ਸੈਰ ਹੋ ਜਾਂਦੀ ਹੈ ਤੇ ਇੱਕ ਸੇਵਾ ਹੋ ਜਾਂਦੀ ਹੈ, ਤੇ ਬਾਅਦ ਵਿੱਚ ਸਾਰਾ ਦਿਨ ਆਪਾਂ ਕੰਮ ਕਰਦੇ।
ਹਾਂਜੀ
ਕੱਲ ਇੱਕ ਬੱਚੇ ਨੇ ਬਹੁਤ ਖੂਬਸੂਰਤ ਕਿਹਾ ਸੀ, ਕਹਿੰਦੇ ਤੜਕੇ ਤੜਕੇ ਆ ਜੀਦਾ ਆ, ਨਾਲੇ ਸੇਵਾ ਕਰ ਜੀਦੀ ਆ ਤੇ ਨਾਲੇ ਸੈਰ ਹੋ ਜਾਂਦੀ, ਬਾਅਦ ਚ ਸਾਰਾ ਦਿਨ ਘਰ ਦਾ ਕੰਮ ਕਰ ਲਈਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਵੀ ਥੋੜਾ ਜਿਹਾ ਆਪਣਾ ਤਜਰਬਾ, ਤੁਸੀਂ ਬਾਅਦ ਵਿੱਚ ਕੀ ਕਰਦੇ ਹੋ?
ਬਾਅਦ ਚ ਘਰੇ ਜਾ ਕੇ ਜੀ, ਉੱਦਾਂ ਤਾਂ ਮੈਂ ਹੁਣ ਬਾਹਰੋਂ ਆਇਆ ਹੋਇਆ, ਤੇ ਘਰੇ ਜਾ ਕੇ ਕੋਈ ਏਡਾ ਖਾਸ ਕੰਮ ਨਹੀਂ ਹੁੰਦਾ, ਪਰ ਉੱਦਾਂ ਜਿਹੜੇ 2 ਘੰਟੇ ਜਿਹੜੇ ਅਸੀਂ ਲਾ ਕੇ ਜਾਈਦਾ ਆ, ਇਹ ਸਾਰੀ ਦਿਹਾੜੀ ਸਾਨੂੰ ਜਿੱਦਾਂ ਮਨ ਨੂੰ ਸ਼ਾਂਤੀ ਜੀ ਰਹਿੰਦੀ ਸਾਰੀ ਦਿਹਾੜੀ, ਕਿ ਅਸੀਂ ਚਲੋ ਸੇਵਾ ਤਾਂ ਕਰਕੇ ਆਏ ਆ।
ਜੀ। ਹੂੰ। ਹੂੰ। ਜੀ। ਹੂੰ।
ਤੇ ਇੱਕ ਸਰੀਰ ਦੀ ਵੀ ਤੰਦਰੁਸਤੀ ਇਸ ਚੀਜ਼ ਨਾਲ ਰਹਿੰਦੀ ਆ ਤੇ ਥੋੜ੍ਹਾ ਪਸੀਨਾ ਵੀ ਨਿਕਲ ਜਾਂਦਾ ਆ, ਸੇਵਾ ਵੀ ਹੋ ਜਾਂਦੀ ਆ ਤੇ ਇਸ ਵਿੱਚ ਹੀ ਸਿਮਰਨ ਵੀ ਹੋ ਜਾਂਦਾ ਜੀ।
ਜੀ। ਜੀ। ਬਿਲਕੁਲ।
ਸਾਰਾ ਕੁਝ ਹੀ ਇੱਥੇ ਮਿਲਦਾ ਜੀ, ਜਦੋਂ ਇੱਥੇ ਆਈਦਾ ਆ ਸਭ ਕੁਝ ਮਿਲ ਜਾਂਦਾ ਜੀ।
ਫਿਰ ਇੱਕ ਪੰਥ ਦੋ ਕਾਜ ਵਾਲਾ ਮੁਹਾਵਰਾ ਗਲਤ ਹੋ ਗਿਆ ਨਾ ਇੱਥੇ।
ਹਾਂ, ਹਾਂਜੀ, ਇੱਥੇ ਸਭ ਕੁਝ ਹੀ ਮਿਲ ਜਾਂਦਾ ਜੀ। ਇੱਥੇ ਜਦੋਂ ਆਈਦਾ ਨਾ, ਮਤਲਬ ਕਿ ਮਨ ਦੀਆਂ ਇੱਛਾ ਵੀ ਪੂਰੀਆਂ ਹੋ ਜਾਂਦੀਆਂ ਆ ਤੇ ਫਿਰ ਮਨ ਨੂੰ ਸ਼ਾਂਤੀ ਮਿਲ ਜਾਂਦੀ, ਇੱਕ ਅੰਦਰ ਬੰਦੇ ਦੇ ਟਿਕਾਓ ਵੀ ਹੋ ਜਾਂਦਾ ਆ।
ਜੀ। ਜੀ। ਹੂੰ। ਬਿਲਕੁਲ।
ਜਿਹੜੀ ਸਾਨੂੰ ਭਾਜੜ ਲੱਗੀ ਹੋਈ ਆ, ਇੱਥੇ ਆਣ ਕੇ ਜਦੋਂ ਸੇਵਾ ਕਰੀਦੀ ਆ, ਸਾਰੀ ਦਿਹਾੜੀ ਮਨ ਨੂੰ ਟਿਕਾਓ ਰਹਿੰਦਾ ਆ, ਕੋਈ ਭੱਜ ਨੱਠ ਨਹੀਂ ਰਹਿੰਦੀ ਐਡੀ ਤੇ ਬਹੁਤ ਮਨ ਨੂੰ ਸ਼ਾਂਤੀ ਖੁਸ਼ੀ ਮਿਲਦੀ ਹੈ ਜੀ ਇਸ ਸੇਵਾ ਕਰਕੇ।
ਜੀ। ਜੀ। ਵੀਰੇ, ਬਹੁਤ ਖੂਬਸੂਰਤ ਵਿਚਾਰਾਂ ਨਾਲ ਤੁਸੀਂ ਸਭ ਦੇ ਨਾਲ ਗੱਲਬਾਤ ਸਾਂਝੀ ਕੀਤੀ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ।
ਤੇ ਹੁਣ ਜਿਹੜੇ ਬਜ਼ੁਰਗ ਨੇ ਆਪਾਂ ਉਹਨਾਂ ਨਾਲ ਵੀ ਸਾਂਝ ਪਾਵਾਂਗੇ। ਇੱਕ ਚਿਹਰਾ ਹਮੇਸ਼ਾ ਨਾ ਹਸਮੁਖ ਰਹਿੰਦਾ, ਪਰ ਉਹ ਕੈਮਰੇ ਦੇ ਮੂਹਰੇ ਕਦੇ ਨਹੀਂ ਆਉਂਦਾ, ਹਨਾ। ਮੈਂ ਉਹਨੂੰ ਛੋਟੇ ਸ਼ੇਰ ਛੋਟੇ ਸ਼ੇਰ ਕਹਿ ਕੇ ਬੁਲਾਉਂਦੀ ਰਹਿੰਦੀ ਤੇ ਉਹ ਹਮੇਸ਼ਾ ਕੈਮਰੇ ਤੋਂ ਨਾ ਪਿੱਠ ਵੱਲ ਨੂੰ ਹੀ ਜਾਂਦਾ, ਚੱਲ ਕੋਈ ਨਹੀਂ। ਤੇ ਆਹ ਬਜ਼ੁਰਗਾਂ ਨੂੰ ਥੋੜ੍ਹਾ ਜਿਹਾ ਰੂਬਰੂ ਕਰ ਲਈਏ, ਕਿਉਂਕਿ ਇਹ ਬਜ਼ੁਰਗ ਜਿਹੜੇ ਜਦੋਂ ਨਗਰ ਕੀਰਤਨ ਹੁੰਦਾ ਨਾ, ਫੁੱਲਾਂ ਦੀ ਸੇਵਾ ਕਰਦੇ, ਪਾਲਕੀ ਤੇ ਸਜਾਉਣੇ ਜਾਂ ਸੰਗਤ ਨੇ ਜਿਹੜਾ ਗੁਰੂ ਗ੍ਰੰਥ ਸਾਹਿਬ ਉੱਤੇ ਹੈ ਨਾ ਫੁੱਲਾਂ ਦੀ ਸੇਵਾ ਕਰਨੀ ਆ, ਤੇ ਉਹ ਇਹ ਸੇਵਾ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਆਪਣਾ
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਤੇ ਆਪਣਾ ਰਹਿਣ ਬਸੇਰਾ?
ਇਹ ਕਪੂਰਥਲਾ ਜੀ।
ਖਾਸ ਕਪੂਰਥਲਾ।
ਹਾਂਜੀ, ਉਹ ਸਾਡਾ ਬੇਟਾ।
ਆ ਵਾਹ ਜੀ ਵਾਹ।
ਹਾਂਜੀ,
ਅਸੀਂ ਤਾਂ ਹਨਾ ਕਦੇ ਉਹ ਉਧਰ ਤੋਂ ਦਰਸ਼ਨ ਹੋਏ ਸੀ, ਇੱਧਰ ਹੋ ਗਏ ਅੱਜ ਹਨਾ।
ਵੈਸੇ ਤਾਂ ਮੇਰਾ ਪਹਿਲਾ ਪਿੰਡ ਫੌਜੀ ਕਲੋਨੀ ਹੈ ਜੀ।
ਫੌਜੀ ਕਲੋਨੀ ਵਾਲੇ ਫੌਜੀ ਸਾਹਿਬ ਨੇ।
ਹਾਂਜੀ ਹਾਂਜੀ, ਫੌਜੀ ਕਲੋਨੀ।
ਚਲੋ ਫੌਜੀ ਸਾਹਿਬ, ਇਹ ਦੱਸੋ ਕਿ ਇਸ ਫੁੱਲਾਂ ਵਾਲੀ ਸੇਵਾ ਕਦੋਂ ਤੋਂ ਆਰੰਭਤਾ ਤੁਸੀਂ ਕੀਤੀ? ਕਿਉਂਕਿ
ਇਹ ਜਦੋਂ ਤੋਂ ਨਗਰ ਕੀਰਤਨ ਸਟਾਰਟ ਹੋਏ ਆ ਜੀ, ਅਸੀਂ ਉਦੋਂ ਦੇ ਨਾਲ ਬਾਬਾ ਜੀ ਦੇ ਜੁੜੇ ਹੋਏ।
ਜੀ ਇਹ ਸਬੱਬ ਕਿਵੇਂ ਬਣਿਆ?
ਇੱਦਾਂ ਸੀਗਾ, ਸਾਡੇ ਪਿੰਡ ਪਹਿਲਾਂ ਸੜਕ ਬਣਾਈ ਬਾਬਾ ਜੀ ਨੇ, ਰਸਤਾ।
ਜੀ।
ਉਸ ਵੇਲੇ ਮੈਂ ਪੰਚਾਇਤ ਮੈਂਬਰ ਸੀ ਅਤੇ ਸਾਡੇ ਫੌਜੀ ਸਾਹਿਬ ਬਾਬਾ ਜੀ ਦੇ ਡਰਾਈਵਰ ਸੀ ਉਸ ਵੇਲੇ।
ਜੀ। ਹੂੰ।
ਉਹ ਕਹਿੰਦੇ ਹੁੰਦੇ ਸੀਗੇ ਜੀ, ਪੂਰੀ ਪੰਚਾਇਤ ਬਾਬਾ ਜੀ ਦੇ ਨਾਲ ਰਵੇ।
ਹੂੰ।
ਅਸੀਂ ਬਾਬਾ ਜੀ ਦੇ ਨਾਲ ਜਾਣਾ, ਬਾਬਾ ਜੀ ਦੇ ਨਾਲ ਰਹਿਣਾ।
ਹੂੰ।
ਉਸ ਦਿਨ ਤੋਂ ਸਾਡੀ ਲਗਨ ਲੱਗ ਗਈ, ਜੇ ਘੰਟਾ ਲੱਗੇ, 2 ਘੰਟੇ ਲੱਗਣ, ਅਤੇ ਸੇਵਾ ਰਸਤੇ ਸੇਵਾ ਹੀ ਕਰਦੇ ਹੁੰਦੇ ਸੀਗੇ।
ਜੀ। ਜੀ। ਤੇ ਹੁਣ ਆਹ ਵਾਲੀ ਸੇਵਾ ਜਿਹੜੀ ਹੈ ਇਹ ਘਾਲਣਾ ਕਿਵੇਂ ਆ?
ਇਹ ਤਾਂ ਕੁਦਰਤੀ ਹੈ ਜੀ। ਸਾਡਾ ਇੱਕ ਬੇਟਾ ਜੀ ਬਾਹਰੋਂ ਆਏ ਆ, ਇਹ ਕਹਿੰਦੇ ਬਾਬਾ ਜੀ ਸਵੇਰੇ ਲਾਈਵ ਹੁੰਦੇ ਆ ਝਾੜੂ 'ਤੇ, ਚਲੋ ਆਪਾਂ ਝਾੜੂ ਸੇਵਾ ਕਰਕੇ 2 ਘੰਟੇ।
ਜੀ। ਹੂੰ। ਬਿਲਕੁਲ।
ਮੇਰੀ ਇੱਥੇ ਵਰਕਸ਼ਾਪ ਸੀਗੀ, ਬਾਬਾ ਜੀ ਵਰਕਸ਼ਾਪ 'ਚ ਵੀ ਕੰਮ ਕਰਦੇ ਰਹੇ ਛੋਟੇ ਬਾਬਾ ਜੀ।
ਜੀ। ਠੀਕ ਹੈ ਜੀ।
ਅਤੇ ਫਿਰ ਮੈਂ ਇਹ ਵਰਕਸ਼ਾਪ ਸੁਲਤਾਨਪੁਰ ਕਪੂਰਥਲੇ ਲੈ ਗਿਆ।
ਜੀ।
ਉੱਥੇ ਜਾ ਕੇ ਇਸ ਤੋਂ ਬਾਅਦ ਵਰਕਸ਼ਾਪ ਜਾਈਦਾ, ਆਪਣਾ ਕੰਮ ਕਰੀਦਾ।
ਵਾਹ, ਮਤਲਬ ਸਵੇਰੇ ਸਵੇਰੇ ਠੰਡੇ ਠੰਡੇ ਆਹ ਵਾਲਾ ਕੰਮ ਆ ਨਾ, ਉਸ ਤੋਂ ਬਾਅਦ ਵਿੱਚ ਉਹ ਕਾਰਜ ਜਿਹੜੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਆਹ ਸੇਵਾ ਆ ਨੌਜਵਾਨਾਂ ਨੂੰ, ਬੱਚਿਆਂ ਨੂੰ, ਭੈਣਾਂ ਨੂੰ ਜਿਹੜੀ ਆ, ਉਹਦੇ ਲਈ ਆਪਾਂ ਕੀ ਕਹਿਣਾ ਚਾਹਾਂਗੇ ਘਰ ਦੀਆਂ ਬੇਟੀਆਂ ਵੀ?
ਇਹ ਸਾਰਿਆਂ ਵਾਸਤੇ ਬਹੁਤ ਵਧੀਆ ਚੀਜ਼ ਆ ਜੀ। ਇਹਦੇ ਵਿੱਚ ਇੱਦਾਂ ਆ ਜੀ, 2 ਘੰਟੇ ਦਾ ਟਾਈਮ ਹੁੰਦਾ, 8, 8:30 ਵਜੇ ਤੱਕ ਸਮਾਪਤੀ ਕਰ ਦਿੰਦੇ ਬਾਬਾ ਜੀ ਇਸ ਕੰਮ ਦੀ।
ਹੂੰ। ਹੂੰ। ਜੀ ਜੀ।
ਇਹਦੇ ਵਿੱਚ ਇੱਦਾਂ ਆਪਾਂ ਸਵੇਰ ਦੀ ਸੈਰ ਕਰੀਦੀ ਆ, ਇੱਕ ਤਾਂ ਪ੍ਰੈਕਟਿਸ ਹੋ ਜਾਂਦੀ, ਇੱਕ ਸੈਰ ਹੋ ਜਾਂਦੀ ਆ, ਇੱਕ ਸਰੀਰ 'ਚੋਂ ਮੁੜਕਾ ਨਿਕਲ ਜਾਂਦਾ, ਪਸੀਨਾ ਨਿਕਲ ਜਾਂਦਾ।
ਹੂੰ ਹੂੰ ਇੱਕ ਸੁਲਤਾਨਪੁਰ ਨਗਰੀ ਨੂੰ ਥੋੜ੍ਹਾ ਜਿਹਾ ਨਿਖਾਰਨ ਦੇ ਵਿੱਚ ਯੋਗਦਾਨ।
ਹਾਂਜੀ, ਤੇ ਸੁਲਤਾਨਪੁਰ ਨਗਰੀ ਸਾਡੀ ਪੁਰਾਣੀ ਨਗਰੀ ਆ ਜੀ। ਇੱਥੇ ਅਸੀਂ ਪੜ੍ਹੇ ਹਾਂ, ਇੱਥੇ ਕੰਮ ਸਿੱਖਿਆ, ਇੱਥੇ ਸਾਡਾ ਰਹਿਣ ਬਸੇਰਾ ਸੀਗਾ ਪਹਿਲਾਂ।
ਹਾਂਜੀ ਜੀ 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 ਜੀ।
ਹਾਂਜੀ, ਹਾਂ, ਧੰਨਵਾਦ ਜੀ, ਧੰਨਵਾਦ।
ਤੇ ਬਹੁਤ ਬਹੁਤ ਸ਼ੁਕਰਾਨਾ ਜੀ, ਤੁਸੀਂ ਸਾਂਝ ਪਾਈ। ਤੇ ਇਹ ਜਿਹੜਾ ਰੋਡ ਆ, ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਕਪੂਰਥਲੇ ਵੱਲ ਤੋਂ ਚੜ੍ਹਾ ਆ ਸੁਲਤਾਨਪੁਰ ਨੂੰ ਰੋਡ ਆ, ਤਾਂ ਉਸ ਰੋਡ ਤੇ ਅੱਜ ਸੇਵਾ ਚੱਲ ਰਹੀ ਆ, ਜਿਹੜੀ ਕਿਆਰੀਆਂ ਦੇ ਵਿੱਚ ਜਿਹੜਾ ਕੱਖ ਕਾਨ ਆ ਜਾਂ ਮਤਲਬ ਪੱਤੇ ਨੇ, ਉਹਨਾਂ ਨੂੰ ਗੋਡੀ ਦਿੱਤੀ ਜਾ ਰਹੀ ਆ ਕਿ ਬੂਟਿਆਂ ਦੇ ਵਾਧੇ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਇਹ ਕਿਹਾ ਜਾਂਦਾ ਹੈ ਕਿ ਜਿਹੜਾ ਜਿੰਨੀ ਗੋਡੀ ਕਰੋਗੇ ਨਾ, ਰੁੱਖ ਬੂਟੇ ਜਿਹੜੀ ਆਪਣੀਆਂ ਫਸਲਾਂ ਆ ਉਹ ਵਧਣਗੀਆਂ। ਬਾਪੂ ਜੀ ਕੁਝ ਕਹਿਣਾ ਚਾਹੁੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ
ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਬਿਰਖ ਜੋਇਓ,
ਜੀ। ਜੀ ਜੀ
ਚਿਰੰਕਾਲ ਇਹ ਦੇਹ ਸੰਜਰੀਆ, ਗੋਬਿੰਦ ਮਿਲਣ ਕੀ ਤੇਰੀ ਵਰੀਆ।
ਜੀ
ਆ ਵਾਰੀ ਹੈ।
ਜੀ। ਆ ਗਈ ਹਵਾ ਜੀ, ਆ ਗਈ
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਵਾਰੀ ਦਿੱਤੀ ਆ ਮਿਲਣ ਦੀ ਪਰਮੇਸ਼ਵਰ ਨੂੰ।
ਜੀ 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 ਜੀ
ਹਵਾ ਆਈ ਇਧਰੋਂ ਹਵਾ। ਤਾਂ ਆ ਇੱਕੋ ਇੱਕ ਜਿਹੜਾ ਕਾਰਜ ਆਰੰਭਿਆ ਹੈ ਮਹਾਂਪੁਰਸ਼ਾਂ ਨੇ, ਮਹਾਂਪੁਰਸ਼ਾਂ ਦੀ ਅਪਾਰ ਬਖਸ਼ਿਸ਼।
ਜੀ।
ਤਾਂ ਇਹ ਸੇਵਾ ਤੇ ਲੱਗੀ ਹੋਈ ਸੰਗਤ, ਇਹਦੇ ਨਾਲ ਹਜ਼ਾਰਾਂ ਰੋਗ ਸਰੀਰ ਦੇ ਦੂਰ ਹੋ ਜਾਂਦੇ ਨੇ।
ਹਾਂਜੀ ਜੀ
ਹਜ਼ਾਰਾਂ ਰੋਗ ਦੂਰ ਹੋਣ ਨਾਲ ਤੰਦਰੁਸਤੀ ਜਿਹੜੀ ਆ, 72 ਸਾਲ ਦੀ ਉਮਰ ਸਾਡੀ, ਅਸੀਂ ਇਸੇ ਕਰਕੇ ਜੀਂਦੇ ਫਿਰਦੇ ਹਾਂ।
ਜੀ ਜੀ ਜੀ
ਕਿਉਂ? ਇਹ ਜਿਹੜੀ ਆਕਸੀਜਨ ਹੈ ਨਾ, ਇਹੀ ਇੱਕ ਜੀਵਨ ਦਾ ਮਾਧਿਅਮ, ਸਵਾਸਾਂ ਦਾ ਮਾਧਿਅਮ।
ਜੀ ਜੀ ਜੀ
ਇਸ ਕਰਕੇ ਬੜਾ ਵੱਡਾ ਉਪਰਾਲਾ ਮਹਾਂਪੁਰਸ਼ਾਂ ਦਾ, ਤੇ ਇਹਦੀ ਸਾਂਭ ਸੰਭਾਲ ਵਾਸਤੇ ਹਰ ਰੋਜ਼ ਸੇਵਾ ਤੇ ਤਤਪਰ ਰਹੀਦਾ।
ਜੀ ਜੀ ਜੀ।
ਲਾਹਾ ਹੀ ਨਾ, ਇਹੀ ਇੱਕ ਜੀਵਨ ਦਾ ਲਾਹਾ।
ਬਿਲਕੁਲ ਜੀ, ਲਾਹਾ ਆ
ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ।
ਜੀ।
ਇਹ ਗੋਬਿੰਦ ਮਿਲਣ ਨੂੰ ਦਾ ਮਾਧਿਅਮ। ਸੋ ਇਸ ਕਰਕੇ ਪਰਮੇਸ਼ਵਰ ਨੂੰ ਮਿਲਣ ਵਾਸਤੇ ਇਹੀ ਇੱਕੋ ਇੱਕ ਲਾਹਾ ਹੈ ਜੀਵਨ ਦਾ।
ਜੀ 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 ਜੀ
ਬਾਕੀ ਲਾਹੇ ਤੇ ਜਿਹੜੇ ਆ ਉਹ ਉਹਨਾਂ ਦੇ ਵਿੱਚ ਕੋਈ ਐਡਾ ਲਾਹਾ ਫਲ ਵਾਲੇ ਨਹੀਂ ਹੋਏ।
ਜੀ। ਸਿਹਤ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਸਭ ਤੋਂ ਵੱਡਾ ਲਾਹਾ ਜੀ
ਬਹੁਤ ਵਧੀਆ, ਬਹੁਤ ਹੀ ਵਧੀਆ। ਨਰੋਆ ਸਰੀਰ, ਨਰੋਆ ਰਿਲੈਕਸ ਰਹਿੰਦਾ ਹਰ ਸਮੇਂ ਸਰੀਰ।
ਜੀ ਜੀ
ਸੋ ਇਸ ਕਰਕੇ ਆਹ ਜਿਹੜਾ ਕਾਰਜ ਆ, ਗੁਰੂ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ।
ਜੀ
ਸਮੇਂ ਸਮੇਂ ਨਾਲ ਚਲੋ ਜਿਵੇਂ ਜਿਵੇਂ ਹੁਕਮ
ਜੀ। ਬਾਪੂ ਜੀ, ਆਪਾਂ ਗੱਲਾਂ ਫੇਰ ਦੁਬਾਰਾ ਕਰਾਂਗੇ, ਥੋੜਾ ਜਿਹਾ ਨਾ ਆਪਾਂ ਨੌਜਵਾਨ ਤੇ ਬੱਚਿਆਂ ਨਾਲ ਵੀ ਥੋੜੀ ਜਿਹੀ ਸਾਂਝ ਪਾ ਲਈਏ, ਹੈ ਨਾ ਜੀ।
ਜਾ।
ਹਾਂਜੀ, ਉਧਰੋਂ ਹੋ ਗਿਆ, ਬੱਚੇ ਨੇ ਕਰ ਲਿਆ। ਤਾਂ ਲਓ ਜੀ, ਤੇ ਹੁਣ ਇੱਥੇ ਗੱਡੀ ਮਹਾਂਪੁਰਖਾਂ ਦੀ ਵੀ ਆ ਚੁੱਕੀ ਆ ਤੇ ਉਹਨਾਂ ਨੇ ਵੀ ਜਿਹੜੇ ਬੱਚਿਆਂ ਦੇ ਨਾਲ ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਦੇ ਲਈ, ਉਹਨਾਂ ਨੂੰ ਪਿਆਰ ਦੇਣ ਦੇ ਲਈ ਆਏ ਨੇ। ਆਪਾਂ ਉਹਨਾਂ ਦੀ ਗੱਲ ਵੀ ਕਰਾਂਗੇ। ਇਹ ਨਾ ਜਦੋਂ ਨਾ ਸੰਤ ਘਾਟ ਵੱਲੋਂ ਰਸਤਾ ਜਾਂਦਾ, ਇੱਕ ਛੋਟਾ ਜਿਹਾ ਕਮਰਾ ਬਣਾਇਆ ਜਿੱਥੇ 2-3 ਮੈਂਬਰ ਇੱਕ ਪਰਿਵਾਰ ਰਹਿੰਦਾ ਆ। ਉਹ ਜਿਹੜਾ ਪਰਿਵਾਰ ਹੈ ਨਾ, ਤੇ ਉਹ ਹਰ ਰੋਜ਼ ਝਾੜੂ ਵਗੈਰਾ ਕਰਦੇ ਨੇ ਤੇ ਇੱਥੇ ਸਾਫ਼ ਸਫਾਈ ਮੇਨ ਰੱਖਦੇ ਨੇ। ਤੇ ਬਾਕੀ ਰਹਿੰਦੀ ਸਫਾਈ ਜਿਹੜੀ ਆ ਉਹ ਸਾਡੇ ਜਿਹੜੇ ਇੱਥੇ ਮੈਂਬਰ ਹਰ ਰੋਜ਼ ਕਾਰਜਾਂ ਵੱਲੋਂ ਆਉਂਦੇ ਨੇ ਉਹ ਕਰਦੇ ਨੇ। ਤੇ ਇਸ ਤਰ੍ਹਾਂ ਰੰਬਿਆਂ ਦੇ ਨਾਲ ਗੁਡਾਈ ਕੀਤੀ ਜਾਂਦੀ ਆ ਤਾਂ ਜੋ ਜਿਹੜੀ ਵੀ ਉੱਪਰ ਪਰਤ ਜੰਮ ਗਈ ਆ ਤੇ ਧਰਤੀ ਸਾਹ ਲੈਂਦੀ। ਮੈਂ ਸੁਣਿਆ ਸੀ ਕਿਤੋਂ ਕਿ ਧਰਤੀ ਸਾਹ ਲੈਂਦੀ ਜਿੰਨੀ ਆਪਾਂ ਗੋਡੀ ਕਰਦੇ ਜਾਵਾਂਗੇ, ਹਨਾ। ਤੇ ਇਸ ਗੋਡੀ ਦੇ ਨਾਲ ਇਹ ਪਰਿਵਾਰ ਜਿਹੜਾ ਆ ਇੱਥੇ ਸਾਫ਼ ਸਫਾਈ ਕਰਦਾ। ਤੇ ਇੱਥੇ ਅੱਗੇ ਬੂਟੇ ਲੱਗੇ ਸੀ, ਹੁਣ ਮੌਸਮ ਤੋਂ ਬੇਮੌਸਮ ਜਿਹੜੇ ਬੂਟੇ ਆ ਉਹ ਪੱਟ ਦਿੱਤੇ ਜਾਂਦੇ ਆ, ਤਾਂ ਜਿਹੜੇ ਮੌਸਮ ਵਾਲੇ ਬੂਟੇ ਆ ਉਹ ਨਵੇਂ ਲਾ ਦਿੱਤੇ ਜਾਂਦੇ ਆ, ਘਾਹ ਵਗੈਰਾ ਲਾ ਦਿੱਤਾ ਜਾਂਦਾ। ਤਾਂ ਇਸੇ ਤਰ੍ਹਾਂ ਕਾਰਜ ਜਿਹੜੇ ਚੱਲਦੇ ਰਹਿ ਰਹੇ। ਅਸੀਂ ਅੱਜ ਹੈਗੇ ਹਾਂ ਜੀ ਸੁਲਤਾਨਪੁਰ ਰੋਡ 'ਤੇ, ਕਪੂਰਥਲਾ ਤੋਂ ਸੁਲਤਾਨਪੁਰ ਮੇਨ ਰੋਡ 'ਤੇ ਆ। ਤੇ ਬਾਬਾ ਜੀ ਵੀ ਆ ਚੁੱਕੇ ਨੇ, ਆਪਾਂ ਉਹਨਾਂ ਨਾਲ ਵੀ ਵਿਚਾਰਾਂ ਦੀ ਸਾਂਝ ਪਾਉਂਦੇ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਆ ਜਿਹੜੇ ਕਾਰਜ ਲਗਾਤਾਰ ਨਿਰੰਤਰ ਚੱਲ ਰਹੇ ਆ ਹਨਾ, ਤਾਂ ਇਹਨਾਂ ਬਾਰੇ ਥੋੜਾ ਜਿਹਾ ਇੱਕ ਸੁਨੇਹਾ ਅੱਜ ਵੀ ਮੈਂ ਲੈਣਾ ਚਾਹਾਂਗੀ। ਮੈਂ ਚਾਹਾਂਗੀ ਕਿ ਰੋਜ਼ ਇੱਕ ਸੁਨੇਹਾ ਹੋ ਜਾਵੇ, ਕਿਉਂਕਿ ਨਵੀਂ ਪੋਜ਼ੀਟਿਵਿਟੀ ਜਿਹੜੀ ਆ ਸਾਨੂੰ ਮਿਲਦੀ ਰਹਿੰਦੀ ਹੈ ਜਦੋਂ ਤੁਸੀਂ ਬੋਲਦੇ ਹੋ, ਤਾਂ ਅਸੀਂ ਚਾਹੁੰਦੇ ਹਾਂ ਕਿ ਸਭ ਨੂੰ ਸੁਨੇਹਾ ਜ਼ਰੂਰ ਦਿੱਤਾ ਜਾਵੇ।
ਕਿਉਂਕਿ ਜਿਹੜਾ ਹੈਗਾ ਹਰ ਦਿਨ ਨਵਾਂ ਹੁੰਦਾ
ਜੀ।
ਕੋਈ ਦਿਨ ਜਿਹੜਾ ਪੁਰਾਣਾ ਵਾ ਉਹ ਆਉਂਦਾ ਹੀ ਨਹੀਂ, ਜਿਹੜਾ ਗੁਜ਼ਰ ਗਿਆ ਉਹਨੇ ਨਹੀਂ ਆਉਣਾ।
ਜੀ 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 ਜੀ
ਹਰ ਦਿਨ ਨਵਾਂ ਹੁੰਦਾ ਤੇ ਹਰ ਦਿਨ ਨਵੀਂ ਸ਼ੁਰੂਆਤ ਦੀ ਲੋੜ ਆ। ਜੋ ਅਸੀਂ ਕਰ ਰਹੇ ਹਾਂ ਉਹਨੂੰ ਅੱਗੇ ਵਧਾਉਣ ਦੀ ਲੋੜ ਆ।
ਜੀ
ਸੋ ਇਹ ਰੋਜ਼ਾਨਾ ਪਵਿੱਤਰ ਇਹ ਸੰਗਤ ਸਵੇਰੇ ਆਉਂਦੀ ਹੈ, ਨੌਜਵਾਨ ਆਉਂਦੇ ਆ, ਬਜ਼ੁਰਗ ਆਉਂਦੇ ਆ ਤੇ ਇਹ ਸੇਵਾ ਕਰਦੇ ਆ। ਇਹਦੇ ਨਾਲ ਇਹ ਕਿਲੋਮੀਟਰਾਂ ਦੇ ਵਿੱਚ ਹੀ ਤਕਰੀਬਨ ਜਿਹੜੀ ਹੈਗੀ ਆ 5 ਕਿਲੋਮੀਟਰ, 4 ਕਿਲੋਮੀਟਰ, 6 ਕਿਲੋਮੀਟਰ ਦੇ ਗੇੜ 'ਤੇ ਹੈ। ਉਹਦੇ ਦੋਹੀਂ ਪਾਸੇ ਜਿਹੜਾ ਹੈਗਾ ਰਾਹਾਂ ਨੂੰ ਵੀ ਸਾਫ਼ ਕਰਨਾ, ਗੁੱਡਣਾ, ਇਹ ਲਗਾਤਾਰ ਲੱਗੇ ਰਹਿੰਦੇ ਆ। ਇੱਕ ਬੰਨੋਂ ਗੁੱਡਦੇ ਆ, ਦੂਸਰੇ ਬੰਨੇ ਫਿਰ ਸ਼ੁਰੂ ਹੋ ਜਾਂਦਾ।
ਜੀ
ਸੋ ਕਿਉਂਕਿ ਇਹ ਤਾਂ ਕਾਰਜ ਰੋਜ਼ ਚੱਲਦੇ ਰਹਿੰਦੇ ਆ ਤੇ ਸਾਡਾ ਜੀਵਨ ਵੀ ਚੱਲਦਾ ਰਹਿੰਦਾ।
ਬਿਲਕੁਲ।
ਇਸੇ ਤਰ੍ਹਾਂ ਹੀ ਸਾਡੇ ਘਰ ਦੇ ਕਾਰੋਬਾਰ ਚੱਲਦੇ ਆ। ਹਰ ਰੋਜ਼ ਅਸੀਂ ਨਹੀਂ ਕਰਦੇ ਰੂਟੀਨ 'ਚ ਤੇ ਉਹ ਹਰ ਗੱਡੀ ਰੁਕ ਜਾਂਦੀ ਹੈ। ਸੋ ਸਾਨੂੰ ਸੇਵਾ, ਸਿਮਰਨ, ਸਤਸੰਗ, ਇਹ ਤਿੰਨ ਚੀਜ਼ਾਂ ਹਮੇਸ਼ਾ ਰੱਖਣੀਆਂ ਚਾਹੀਦੀਆਂ। ਸਿਮਰਨ ਹਮੇਸ਼ਾ ਮਨ ਦੇ ਵਿੱਚ ਰੱਖਣਾ ਚਾਹੀਦਾ, ਵਾਹਿਗੁਰੂ ਨੂੰ ਯਾਦ ਕਰਨੀ ਚਾਹੀਦੀ ਹੈ। ਸੇਵਾ ਜਿੱਥੇ ਵੀ ਮੌਕਾ ਮਿਲਦਾ ਸਾਨੂੰ ਸੇਵਾ ਦੇ ਵਿੱਚ ਅੱਗੇ ਆਉਣਾ ਚਾਹੀਦਾ। ਤੇ ਸਤ ਸੰਗਤ ਜਿੱਥੋਂ ਸਾਨੂੰ ਸੇਵਾ ਕਰਨ ਦੀ, ਸਿਮਰਨ ਕਰਨ ਦੀ ਜੁਗਤੀ ਮਿਲਦੀ ਹੈ। ਸਿਮਰਨ ਦੇ ਨਾਲ ਹੀ ਸਾਡਾ ਜਿਹੜਾ ਹੈਗਾ ਜੀਵਨ ਸਵਾਰਿਆ ਜਾਣਾ। ਜਿਹੜੀ ਸੇਵਾ ਹੈ ਇਹ ਭਗਤੀ ਹੈ, ਇਹਦੇ ਨਾਲ ਸੇਵਾ ਕਰਨ ਦੇ ਨਾਲ ਸਾਡੀ ਦ੍ਰਿੜਤਾ ਜਿਹੜੀ ਹੈਗੀ ਹੈ ਨਿਸ਼ਚਿਤ ਹੁੰਦੀ ਹੈ। ਸੋ ਇਹ ਰੂਟੀਨ ਦੇ ਵਿੱਚ ਸਾਨੂੰ ਲੱਗੇ ਰਹਿਣਾ ਚਾਹੀਦਾ, ਕਿਉਂਕਿ ਹੁਣ ਮੌਸਮ ਹੈ ਜੁਲਾਈ ਦਾ ਮਹੀਨਾ, ਸਾਉਣ ਦਾ ਮਹੀਨਾ, ਬਾਰਿਸ਼ ਚੰਗੀ ਪੈ ਚੁੱਕੀ ਆ, ਅੱਜ ਫਿਰ ਹੁਮਸ ਹੋਇਆ, ਅੱਗੇ ਫਿਰ ਬਾਰਿਸ਼ ਆਊਗੀ। ਸੋ ਇਹ ਸਾਨੂੰ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਆ। ਜਿਹੜਾ ਅੱਜ ਸਾਉਣ ਦਾ ਮਹੀਨਾ ਵਾ, ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਬਿਲਕੁਲ ਜਿਹੜਾ ਹੈਗਾ ਆਲੇ ਦੁਆਲੇ ਤੁਸੀਂ ਨਿਗਾਹ ਮਾਰੋਗੇ ਹਰਿਆਲੀ ਹੀ ਹਰਿਆਲੀ ਆ। ਜਿਹੜੀ ਹੈਗੀ ਆ ਪੰਛੀ ਚਹਿ ਚਹਾਉਂਦੇ ਆ, ਆਹ ਆਵਾਜ਼ਾਂ ਆਪਾਂ ਸੁਣ ਰਹੇ ਹਾਂ। ਸੋ ਇਹ ਸਾਰਾ ਕੁਝ ਜਿਹੜਾ ਹੈਗਾ ਜਦੋਂ ਕੁਦਰਤ ਹੱਸਦੀ ਆ, ਕੁਦਰਤ ਗਾਉਂਦੀ ਆ, ਕੁਦਰਤ ਨੱਚਦੀ ਹੈ, ਹਵਾ ਵਗਦੀ ਆ, ਇਹਦਾ ਆਪਣਾ ਰਾਗ ਆ। ਇਹ ਸਾਰਾ ਕੁਝ ਜਿਹੜਾ ਹੈਗਾ ਕੁਦਰਤ ਦਾ ਨਿਯਮ ਆ, ਉਹਦੇ ਅਨੁਸਾਰ ਚੱਲੀ ਜਾਂਦਾ। ਪਰ ਜਿਹੜੀ ਇਹਨੂੰ ਧਰਤੀ ਦੇ ਉੱਤੇ ਬੂਟਾ ਲਾਉਣਾ, ਇਹ ਸਮਝ ਲਓ ਸਾਡੀ ਮਾਂ ਦੀ ਕੁੱਖ ਨੂੰ ਜਿਹੜਾ ਹੈ ਹਰਿਆ ਭਰਿਆ ਕਰਨਾ, ਸਵਾਰਨਾ ਹੈ, ਸ਼ਿੰਗਾਰਨਾ ਹੈ। ਤੇ ਜਿਹੜਾ ਪਾਤਸ਼ਾਹ ਨੇ ਬਾਣੀ 'ਚ ਵੀ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਿਹੜਾ ਧਰਤੀ ਮਾਂ ਨੂੰ ਸਵਾਰਦਾ ਹੈ, ਧਰਤੀ ਮਾਂ ਦੀ ਸੇਵਾ ਕਰਦਾ, ਤੇ ਇਹਤੋਂ ਵੱਡਾ ਹੋਰ ਮਾਂ ਦਾ ਪੁੱਤ ਕਿਹੜਾ ਹੋ ਸਕਦਾ? ਸੋ ਹਰ ਮਾਂ ਚਾਹੁੰਦੀ ਆ ਮੇਰਾ ਬੱਚਾ ਸਿਆਣਾ ਹੋਵੇ, ਹਰ ਮਾਂ ਬਾਪ ਚਾਹੁੰਦੇ ਆ ਕਿ ਮੇਰੇ ਬੱਚੇ ਆਗਿਆਕਾਰ ਹੋਣ। ਇਸੇ ਵਾਸਤੇ ਵੀ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਵੀ ਚਾਹੁੰਦਾ ਕਿ ਇੱਥੇ ਜੋ ਵੀ ਪੈਦਾ ਕੀਤਾ ਉਹ ਜਿਹੜਾ ਹੈ ਘੱਟੋ ਘੱਟ ਉਸ ਮਾਲਕ ਨੂੰ ਤਾਂ ਯਾਦ ਰੱਖੇ ਜਿਹਨੇ ਸੋ ਕਿਉ ਵਿਸਰੇ ਜਿਨ ਸਭ ਕੁਛ ਦਿਆ। ਸੋ ਅਸੀਂ ਇੱਥੇ ਆਣ ਕੇ ਭੁੱਲ ਜਾਂਦੇ ਹਾਂ, ਅਸੀਂ ਆਪਣੇ ਕਾਰੋਬਾਰ ਆ ਜੋ ਸਾਨੂੰ ਦਿਸਦਾ ਉਹ। ਜੇ ਗੁਰੂ ਮਹਾਰਾਜ ਕਿਰਪਾ ਕਰਨ, ਮੱਤ ਦੇਵੇ, ਸੁਮੱਤ ਬਖਸ਼ੇ ਪਾਤਸ਼ਾਹ, ਤੇ ਫਿਰ ਹੀ ਇਹ ਰਾਹ ਇਹਦਾ ਪਤਾ ਲੱਗਦਾ ਕਿ ਮੇਰੇ ਜੀਵਨ ਦੇ ਵਿੱਚ ਇਹ ਜਿਸ ਤਰ੍ਹਾਂ ਚਾਹ ਪਾਣੀ ਪ੍ਰਸਾਦੇ ਦੀ ਲੋੜ ਆ, ਸਾਡੀ ਆਤਮ ਰੂਹ ਦੀ ਖੁਰਾਕ ਜਿਹੜੀ ਹੈ ਉਹ ਸਿਮਰਨ ਆ। ਸੇਵਾ, ਸਿਮਰਨ, ਸਤ ਸੰਗਤ। ਜਿਹੜਾ ਸਤ ਸੰਗਤ 'ਚ ਬੈਠੂਗਾ ਉਹਨੂੰ ਸਿਮਰਨ ਦਾ ਪਤਾ ਲੱਗੂਗਾ, ਉਹਨੂੰ ਸੇਵਾ ਪਤਾ ਲੱਗੂ। ਜਿਨ੍ਹਾਂ ਨੇ ਸੇਵਾ ਘਾਲਣਾ ਘਾਲੀਆਂ, ਜੀਵਨ ਦੇ ਵਿੱਚ ਬਹੁਤ ਵੱਡੇ ਸਥਾਨ ਪ੍ਰਾਪਤ ਕੀਤੇ, ਉਹਨਾਂ ਤੋਂ ਪ੍ਰੇਰਿਤ ਹੋ ਕੇ ਉਹਨਾਂ ਦੇ ਕਹਾਣੀਆਂ ਸੁਣ ਕੇ, ਜਦੋਂ ਧਰੂਹ ਤੇ ਪ੍ਰਹਲਾਦ ਦੀ ਕਹਾਣੀ ਸੁਣਦੇ ਆ, ਹਰ ਬੱਚਾ, ਛੋਟਾ ਬੱਚਾ ਵੀ ਚਾਹੁੰਦਾ ਕਿ ਮੈਂ ਵੀ ਜਿਹੜਾ ਹੈ ਉਸ ਰਾਹ ਦੇ ਉੱਤੇ ਚੱਲਾਂ। ਸੋ ਇਹ ਗੁਰੂ ਪਾਤਸ਼ਾਹ ਨੇ ਸਾਨੂੰ ਇਹ ਰਸਤਾ ਦੱਸਿਆ, ਸੇਵਾ ਸਿਮਰਨ ਦਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸੋ ਇਹ ਉਹਦਾ ਸੰਦੇਸ਼ ਆ ਪਾਤਸ਼ਾਹ ਦਾ, ਇਹਨੂੰ ਸਾਨੂੰ ਅਪਣਾਉਣਾ ਚਾਹੀਦਾ। ਤੇ ਇਹਨਾਂ ਦਿਨਾਂ ਦੇ ਵਿੱਚ ਸਭ ਤੋਂ ਵੱਡਾ ਅਸੀਂ ਵੱਧ ਤੋਂ ਵੱਧ ਪਲਾਂਟੇਸ਼ਨ ਕਰੀਏ।
ਕੱਲ੍ਹ ਨੂੰ ਆਪਾਂ ਪਵਿੱਤਰ ਵੇਈਂ ਦੀ 21ਵੀਂ ਵਰ੍ਹੇਗੰਢ ਵੀ ਮਨਾ ਰਹੇ ਹਾਂ, ਕਿਉਂਕਿ 2000 ਦੇ ਵਿੱਚ ਹੀ, ਜੁਲਾਈ ਦੇ ਵਿੱਚ ਇਹ ਸੇਵਾ ਦਾ ਕਾਰਜ ਆਰੰਭ ਹੋਇਆ। ਤੇ ਜਿੱਥੇ ਉਸ ਵੇਲੇ ਜਦੋਂ ਇਹ ਸ਼ੁਰੂ ਕੀਤੀ ਤਾਂ ਉਸ ਵੇਲੇ ਦੀ ਇਹ ਧਰਤੀ ਦੀ, ਇਹ ਸੁਲਤਾਨਪੁਰ ਦੀ ਆਲਾ ਦੁਆਲਾ ਚੌਗਿਰਦਾ ਕਿਹੋ ਜਿਹਾ ਸੀ, ਅੱਜ ਅਸੀਂ ਦੇਖ ਸਕਦੇ ਹਾਂ। ਕਿਉਂਕਿ ਇਹਨੂੰ ਇੱਕ ਵਾਰੀ ਬਣਾਉਣਾ, ਇਹਨੂੰ ਸੰਭਾਲਣਾ ਵੀ ਓਨਾ ਹੀ ਜ਼ਰੂਰੀ ਹੈ ਨਿਰੰਤਰ। ਸੋ ਇਹ ਜਿਹੜੇ ਸਾਡੇ ਕੁਦਰਤੀ ਸਰੋਤ ਆ, ਸਾਡਾ ਇਤਿਹਾਸ ਆ, ਗੁਰੂਆਂ ਨੇ ਸਾਡੀ ਬਖਸ਼ਿਸ਼ ਕੀਤੀ, ਇਹਨਾਂ ਨੂੰ ਸੰਭਾਲਣਾ, ਇਹਨਾਂ ਨੂੰ ਸਤਿਕਾਰ ਦੇਣਾ, ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਇਤਿਹਾਸ ਨਾਲ ਜੁੜ ਕੇ, ਇੱਥੋਂ ਪ੍ਰੇਰਨਾ ਲੈ ਕੇ, ਇਸ ਧਰਤੀ ਤੋਂ ਅਦਬ ਸਨਮਾਨ ਕਰਕੇ ਆਪਣੇ ਜੀਵਨ ਨੂੰ ਸਫਲ ਕਰਨ। ਕਿਉਂਕਿ ਜੇ ਇਤਿਹਾਸ ਬਚੂਗਾ, ਜੇ ਉਹ ਸਰੋਤ ਬਚਣਗੇ ਤੇ ਤਾਂ ਹੀ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਹੈ ਉਹ ਤੋਂ ਲਾਹਾ ਲੈਣਗੀਆਂ। ਸੋ ਬੜੀ ਖੁਸ਼ੀ ਦੀ ਗੱਲ ਆ ਕਿ ਜਿਹੜੀ 2000 ਦੇ ਵਿੱਚ ਵੇਈਂ ਜਿਹੜੀ ਸੀ, ਪਵਿੱਤਰ ਕਾਲੀ ਵੇਈਂ ਜਿਹੜੀ ਬਿਲਕੁਲ ਡਸਟਬਿਨ ਬਣ ਚੁੱਕੀ ਸੀ, ਅੱਜ ਉਹ ਬਾਰਿਸ਼ਾਂ ਪਈਆਂ, ਹੁਣ ਫਿਰ ਪਾਣੀ ਜਿਹੜਾ ਹੈ ਕਿ ਸਮੈਲੀ ਵੇਈਂ ਜਿਹੜੀ ਹੈਗੀ ਆ ਵਗ ਰਹੀ ਹੈ, ਜਿਹਦੇ ਵਿੱਚ ਬਾਰਿਸ਼ਾਂ ਦਾ ਪਾਣੀ ਆ ਰਿਹਾ। ਸੋ ਇਹ ਨਦੀਆਂ ਦਰਿਆ ਚੱਲਦੇ ਰਹਿਣ, ਚੱਲਦਾ ਰਹਿਣਾ ਹੀ ਜੀਵਨ ਆ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਜੋ ਗੁਰਸੰਗਤਾਂ ਨੂੰ ਇਸੇ ਤਰ੍ਹਾਂ ਬਲ ਬਖਸ਼ਣ, ਇਹ ਵੱਧ ਤੋਂ ਵੱਧ ਤਨ ਮਨ ਧਨ ਦੇ ਨਾਲ ਜਿਸ ਤਰ੍ਹਾਂ ਦੀ ਵੀ ਲੋੜ ਆ, ਇਹ ਸੇਵਾ ਕਰਕੇ ਲਾਹਾ ਲੈਣ। ਬਹੁਤ ਧੰਨਵਾਦ ਆ ਕਰੋੜਾਂ ਵਾਰ ਜਿਨ੍ਹਾਂ ਨੇ, ਗੁਰਸੰਗਤਾਂ ਨੇ ਤਨ ਦੇ ਨਾਲ, ਮਨ ਦੇ ਨਾਲ, ਧਨ ਦੇ ਨਾਲ, ਇਹ ਸਾਰੇ ਕੁਛ ਤਨ ਨਾਲ ਸੇਵਾ ਕਰਨ ਵਾਲੇ ਆ, ਕੁਛ ਅੰਦਰੋਂ ਮਨ ਦੇ ਨਾਲ ਬਾਹਰ ਬੈਠੇ ਉਹ ਵੀ ਸੋਚਦੇ ਆ ਕਿ ਕਾਸ਼ ਅਸੀਂ ਵੀ ਇਹਦੇ ਵਿੱਚ ਹਿੱਸੇਦਾਰ ਬਣੀਏ। ਉਹ ਧਨ ਦੇ ਨਾਲ, ਮਾਇਆ ਦੇ ਨਾਲ ਇਹਨਾਂ ਕਾਰਜਾਂ ਦੇ ਵਿੱਚ ਹਿੱਸਾ ਪਾ ਰਹੇ ਆ। ਕੋਈ ਵੀ ਕਾਰਜ ਆ, ਜਿੰਨਾ ਚਿਰ ਸਾਡਾ ਜਿਹੜਾ ਹੈਗਾ ਤਨ ਮਨ ਧਨ ਦੇ ਨਾਲ ਅਸੀਂ ਨਹੀਂ ਜੁੜਦੇ, ਸਾਰੀਆਂ ਚੀਜ਼ਾਂ ਦੀ, ਲੰਗਰ ਪ੍ਰਸਾਦੇ, ਜੋ ਕੁਛ ਵੀ ਹਰ ਤਰ੍ਹਾਂ ਦੀ ਲੋੜ ਆ, ਹਰ ਤਰ੍ਹਾਂ ਦੇ ਸਾਧਨ ਦੀ ਲੋੜ ਆ, ਸੋ ਇਹ ਸਾਰਾ ਕੁਛ ਗੁਰਸੰਗਤਾਂ ਸੇਵਾ ਕਰ ਰਹੀਆਂ। ਤੇ ਅਰਦਾਸ ਕਰਾਂਗੇ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ, ਪਾਤਸ਼ਾਹ ਕਿਰਪਾ ਕਰ ਸਭ ਦੀ ਤਨ ਮਨ ਧਨ ਦੀ ਸੇਵਾ ਆਪਣੇ ਦਰ ਤੇ ਪ੍ਰਵਾਨ ਕਰਨ ਤੇ ਇਸੇ ਤਰ੍ਹਾਂ ਹੀ ਇਹ ਸੇਵਾ ਦੇ ਕਾਰਜ ਚੱਲਦੇ ਰਹਿਣ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਵਤਾਰ ਰੇਡੀਓ ਦੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਿਸ਼ੇਸ਼ ਤੌਰ ਤੇ ਜਿਹੜੀ ਹੈ ਜਿਹੜੇ ਐਪ ਰਾਹੀਂ ਦੇਖ ਰਿਹਾ, ਖਾਸ ਕਰਕੇ ਜਿਹੜੇ ਬਾਹਰ ਬੈਠੇ ਸਾਡੇ ਵੀਰ, ਭੈਣਾਂ, ਭਰਾ, ਬਹੁਤ ਇਹੋ ਜਿਹੇ ਸਾਡੇ ਸੇਵਾਦਾਰ ਹੋਣਗੇ ਜਿਹੜੇ ਇੱਥੇ ਸੇਵਾ ਦੇ ਵਿੱਚ ਲੱਗੇ ਹੁੰਦੇ ਸੀ ਤੇ ਇਹੀ ਮੰਗਦੇ ਹੁੰਦੇ ਵੀ ਸਾਨੂੰ ਰੱਬ ਬਾਹਰ ਭੇਜ ਦਿਓ, ਹੁਣ ਉਹ ਬਾਹਰ ਬੈਠੇ ਆ।
ਜੀ।
ਉਹ ਵੀ ਜੁੜੇ ਹੋਣਗੇ। ਅਸੀਂ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਮਹਾਰਾਜ ਸਭ ਦੀ ਹਾਜ਼ਰੀ ਪ੍ਰਵਾਨ ਕਰਨ।
ਜੀ, ਬਹੁਤ ਬਹੁਤ ਸ਼ੁਕਰੀਆ ਬਾਬਾ ਜੀ ਕਿ ਨਾਲ ਦੀ ਨਾਲ ਤੁਸੀਂ ਇਹਨਾਂ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨ ਦੇ ਲਈ ਵੀ ਆਉਂਦੇ ਹੋ। ਤਾਂ ਕਾਰਜ ਇਹ ਕਰਦੇ ਨੇ ਤੇ ਪਰ ਹੌਸਲਾ ਤੁਹਾਨੂੰ ਦੇਖ ਕੇ ਇਹਨਾਂ 'ਚ ਇੱਕ ਜਿਹੜਾ ਨਵੀਂ ਐਨਰਜੀ ਆਉਂਦੀ ਨਾ, ਉਹਨੂੰ ਇਹਨਾਂ ਦੇ ਚਿਹਰੇ ਤੋਂ ਬਿਆਨ ਕੀਤਾ ਜਾ ਸਕਦਾ।
ਕਿਉਂਕਿ ਇਹ ਜੋ ਕੁਝ ਵੀ ਸੇਵਾ ਹੈ, ਭਾਵਨਾ, ਸੇਵਾ ਹੁੰਦੀ ਹੈ ਭਾਵਨਾ ਦੀ, ਖੁਸ਼ੀ।
ਜੀ।
ਨਾਲ ਜਦੋਂ ਅਸੀਂ ਭਾਵਨਾ ਨਾਲ ਸੇਵਾ ਕਰਦੇ ਹਾਂ ਤੇ ਉਹ ਵੱਖਰਾ ਆਨੰਦ ਆ। ਨਾਲ ਅਸੀਂ ਆਪ ਲੱਗਦੇ ਹਾਂ, ਸੇਵਾ ਕਰਦੇ ਹਾਂ ਤੇ ਹੋਰ ਚਾਅ ਚੜ੍ਹਦਾ ਸੰਗਤ ਨੂੰ ਵੀ, ਜਿਹੜੇ ਹੈਗੇ ਸੇਵਾਦਾਰਾਂ ਨੂੰ ਵੀ। ਸੋ ਸੇਵਾ ਕਰਨ ਦੇ ਨਾਲ ਹੱਥ ਵੀ ਪਵਿੱਤਰ ਹੁੰਦੇ ਆ, ਸਰੀਰ ਵੀ ਤੰਦਰੁਸਤ ਰਹਿੰਦਾ। ਸੋ ਸੇਵਾ ਤਾਂ ਭਾਗਾਂ ਵਾਲਿਆਂ ਨੂੰ ਮਿਲਦੀ ਹੈ, ਕਹਿੰਦੇ ਭਾਗੇ ਆ, ਵਡਭਾਗੇ ਆ। ਗੁਰੂ ਪਾਤਸ਼ਾਹ ਹੋਰ ਕਿਰਪਾ ਕਰੇ ਤੇ ਇਸੇ ਤਰ੍ਹਾਂ ਸੇਵਾ ਤੇ ਲੱਗੇ ਰਹਿਣ।
ਜੀ, ਬਹੁਤ ਬਹੁਤ ਸ਼ੁਕਰੀਆ ਬਾਬਾ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਰੁਝੇਵੇਂ ਮਹਾਂਪੁਰਖਾਂ ਦੇ ਜ਼ਿਆਦਾ ਹੁੰਦੇ ਨੇ, ਤਾਂ ਉਹਨਾਂ ਨੇ ਆਪਣੇ ਬੜੇ ਵੱਡੇ ਕਾਰਜਾਂ ਨੂੰ ਨੇਪਰੇ ਚਾੜ੍ਹਨਾ ਹੁੰਦਾ। ਤੇ ਹੁਣ ਇਹ ਜਿਹੜੀ ਸੇਵਾ, ਜਿਹੜੇ ਵੀ ਬੂਟੇ ਲਾਏ ਹੋਏ ਨੇ, ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਵਾਲੇ ਵੀਰ ਜੀ ਨਾਲ ਦੀ ਨਾਲ ਪ੍ਰਸ਼ਾਦਾ ਵੀ, ਕਿਉਂਕਿ ਥੋੜ੍ਹਾ ਜਿਹਾ ਜਦੋਂ ਗਰਮੀ ਦੇ ਵਿੱਚ ਕਾਰਜ ਕਰਦੇ ਨੇ ਤਾਂ ਭੁੱਖ ਤਾਂ ਜ਼ਰੂਰ ਲੱਗਦੀ ਹੈ, ਪੇਟ ਦੀ ਭੁੱਖ ਪੂਰੀ ਕਰਨ ਦੇ ਲਈ ਪ੍ਰਸ਼ਾਦਾ ਪਾਣੀ ਨਾਲ ਦੀ ਨਾਲ ਆਉਂਦਾ ਆ। ਤਾਂ ਹੁਣ ਇਹਨਾਂ ਦੇ ਜਲ ਪਾਣੀ ਦਾ ਟਾਈਮ ਹੋ ਗਿਆ ਤੇ ਜਲ ਪਾਣੀ ਪੀਣਗੇ, ਥੋੜ੍ਹਾ ਜਿਹਾ ਟਾਈਮ ਵਿਸ਼ਰਾਮ ਕਰਨਗੇ। ਤਾਂ ਆਪਾਂ ਗੱਲਾਂ ਕਰ ਲਈਏ ਜੀ, ਜਿਹੜੇ ਕਿਸੇ ਵੀਰ ਨੇ ਗੱਲਬਾਤ ਕਰਨੀ ਆ, ਪ੍ਰਸ਼ਾਦਾ ਪਾਣੀ ਛਕਣਾ ਆ, ਉਹ ਵੀ ਤੁਹਾਡੀ ਜਿਹੜੀ ਗੱਡੀ ਆ ਪ੍ਰਸ਼ਾਦੇ ਵਾਲੀ ਆ ਚੁੱਕੀ ਆ। ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਆਪਾਂ ਇਹਨਾਂ ਦੇ ਪ੍ਰਸ਼ਾਦੇ ਪਾਣੀ ਦੀ, ਹੈਪੀ ਸਾਹਿਬ ਕੁਝ ਕਹਿਣਾ ਚਾਹੋਗੇ? ਹਾਂਜੀ, ਚਲੋ ਜੀ, ਤੁਸੀਂ ਪ੍ਰਸ਼ਾਦਾ ਪਾਣੀ ਛਕੋ, ਆਪਾਂ ਬਾਅਦ ਵਿੱਚ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ।